ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Tejinder Middukhera. ਸੋ ਤੁਹਾਡੇ ਸਾਰਿਆਂ ਦੇ ਪਿਆਰ ਸਦਕਾ ਔਰ ਸੰਯੋਗ ਸਦਕਾ, ਸੋ ਇੰਨਾ ਪਿਆਰ ਦਿੱਤਾ ਤੁਸੀਂ ਸਾਡੀ ਵੀਡੀਓ ਨੂੰ, ਸਾਡੇ ਅਚਾਰਾਂ ਨੂੰ ਇੰਨਾ ਪਸੰਦ ਕੀਤਾ। ਸੋ ਚੰਡੀਗੜ੍ਹ ਤੋਂ ਆਪਣੇ ਭਰਾਵਾਂ ਦਾ ਖਾਸ ਕਰਕੇ ਉਹਨਾਂ ਦੀ ਆਇਆ ਸੀ ਵੀ ਤੁਸੀਂ ਇੱਥੇ ਅਚਾਰ ਲਾਓ ਮਾਰਕੀਟ 'ਚ ਆ ਕੇ, ਵੀ ਚੰਡੀਗੜ੍ਹ ਵੀ ਤੁਸੀਂ ਆਪਦੀ ਇੱਕ ਸ਼ੋਪ ਲਾਓ। ਸੋ ਉਸ ਦੀ ਡਿਮਾਂਡ 'ਤੇ ਆਪਾਂ ਬਾਈ ਜੀ ਅੱਜ ਚੰਡੀਗੜ੍ਹ ਆਏ ਸੀ। 3B2 market 'ਚ ਆਪਾਂ ਸਟਾਲ ਲਾਈ ਆ ਆਪਣੀ। ਇਹ ਆ ਆਪਣੇ ਅਚਾਰ ਪਏ ਆ। ਸੋ ਆ ਗੱਡੀ ਖੜ੍ਹੀ ਆ ਆਪਣੀ, ਅਤੇ ਅਸੀਂ 10 ਵਜੇ ਸੁਬਾਹ ਆ ਕੇ ਮੈਂ ਇੱਥੇ ਸਟਾਲ ਲਾਈ ਹੈ। ਸੋ ਇਹ ਸੁਬਾਹ ਦਾ ਮਤਲਬ 10-11 ਵਜੇ ਦਾ ਟਾਈਮ ਹੈ ਅਤੇ ਆਹ ਬਾਪੂ ਬੈਠਾ ਤਿਆਰ ਬਰ ਤਿਆਰ ਹੋਇਆ, ਉਹ ਆਪਣਾ ਬੋਰਡ ਪਿਆ ਬਾਈ ਜੀ। ਅਤੇ ਇਹ ਤੁਹਾਡੇ ਸਾਰਿਆਂ ਦੇ ਪਿਆਰ ਅਤੇ ਸੰਯੋਗ ਦੇ ਨਾਲ ਹੀ ਆ ਬਾਈ ਜੀ, ਜੋ ਅੱਜ ਆਪਾਂ ਮੰਨ ਲਓ ਚੰਡੀਗੜ੍ਹ 'ਚ ਵੀ ਇਹ ਮੇਰੇ ਨਹੀਂ, ਇਹ ਤੁਹਾਡੇ ਅਚਾਰ ਆ ਸਾਰੇ ਮੇਰੇ ਪਿੰਡ ਵਾਲਿਆਂ ਦੇ। ਸੋ ਮੇਰਾ ਨਾਂ ਨਹੀਂ ਰੌਸ਼ਨ ਹੋ ਰਿਹਾ, ਇਹ ਮੇਰੇ ਸਾਰੇ ਪਿੰਡ ਵਾਲਿਆਂ ਦਾ, ਭੈਣ ਭਰਾਵਾਂ ਦਾ, ਬਜ਼ੁਰਗਾਂ ਦਾ ਨਾਂ ਰੌਸ਼ਨ ਹੋ ਰਿਹਾ, ਇਹ ਤੁਹਾਡੇ ਆਸ਼ੀਰਵਾਦ ਸਦਕਾ। ਸੋ ਆਪਾਂ ਸਟਾਲ ਇੱਥੇ ਲਾਈ ਹੈ 3B2 market 'ਚ। ਸੋ ਬਹੁਤ ਪਿਆਰ ਮਿਲਿਆ ਲੋਕਾਂ ਦਾ ਬਾਈ ਜੀ, ਸਾਡੇ ਅਚਾਰਾਂ ਨੂੰ ਬਹੁਤ ਪਸੰਦ ਕੀਤਾ। ਸੋ ਜੋ ਲੋਕਲ ਲੋਕ ਆ ਇੱਥੇ ਚੰਡੀਗੜ੍ਹ ਦੇ, ਜੋ ਇਹ ਵੀਡੀਓ ਵੇਖ ਰਹੇ ਹੈ, ਸੋ ਉਹਨਾਂ ਨੇ ਅਚਾਰ ਲੈਣੇ ਹੋਣ, ਉੱਤੇ ਨੰਬਰ ਦਿੱਤਾ ਹੋਊਗਾ, ਸਾਡੇ ਨਾਲ ਸੰਪਰਕ ਕਰ ਸਕਦਾ, ਤੁਹਾਨੂੰ ਚੰਡੀਗੜ੍ਹ ਅਚਾਰ ਮਿਲ ਜੂਗਾ ਬਾਈ ਜੀ। ਸੋ ਇਹ ਦਿਨ ਵਾਲੀ ਵੀਡੀਓ ਹੈ, ਰਾਤ ਨੂੰ ਤਾਂ ਬਹੁਤ ਜ਼ਿਆਦਾ ਰਸ਼ ਹੁੰਦਾ, ਜਿਹੜੇ ਉਹਨਾਂ ਨੂੰ ਪਤਾ ਹੀ ਹੈ ਬਾਈ, ਇੱਥੇ ਜਾਂਦੇ ਰਹਿੰਦੇ ਲੋਕ। ਸੋ ਇਹ ਰਾਤ ਵਾਲਾ ਦ੍ਰਿਸ਼ ਆ ਗਿਆ। ਸੋ ਬਹੁਤ ਪਿਆਰ ਪਸੰਦ ਕੀਤਾ ਲੋਕਾਂ ਨੇ ਆਪਣੇ ਅਚਾਰ ਨੂੰ। ਸੋ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ ਬਾਈ ਜੀ, ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਹੋਰ ਲੋਕਾਂ ਤੱਕ ਪਹੁੰਚੇ। ਸੋ ਜਿਹਨੇ ਹਜੇ ਤੱਕ ਆਪਣਾ ਅਚਾਰ ਨਹੀਂ ਟੈਸਟ ਕੀਤਾ, ਸਾਡੇ ਨਾਲ ਇੱਕ ਵਾਰੀ ਸਾਡਾ ਅਚਾਰ ਮੰਗਾ ਕੇ ਦੇਖੋ। ਇਹ ਤੁਹਾਡੇ ਪਿਆਰ ਸਦਕੇ ਹੀ ਹੈ ਬਾਈ, ਨਹੀਂ ਅਗਲਾ ਇੰਨੀ ਦੂਰ ਜਾਣ ਨੂੰ ਜੀਅ ਨਹੀਂ ਕਰਦਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।